Love you. Grewal Sahib, Kaler uncle, Sat Sri ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। ਬਿਲਕੁਲ ਠੀਕ। ਅੱਜ ਵੀ ਖੜਾ ਪਹਿਲਾਂ। Love you. Grewal Sahib, Kaler uncle, Sat Sri ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। ਬਿਲਕੁਲ ਠੀਕ। ਅੱਜ ਵੀ ਖੜਾ ਪਹਿਲਾਂ। Love you. Grewal Sahib, Kaler uncle, Sat Sri ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। ਬਿਲਕੁਲ ਠੀਕ। ਅੱਜ ਵੀ ਖੜਾ ਪਹਿਲਾਂ। Love you. Grewal Sahib, Kaler uncle, Sat Sri ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। ਬਿਲਕੁਲ ਠੀਕ। ਅੱਜ ਵੀ ਖੜਾ ਪਹਿਲਾਂ। Love you. Grewal Sahib, Kaler uncle, Sat Sri ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। ਬਿਲਕੁਲ ਠੀਕ। ਅੱਜ ਵੀ ਖੜਾ ਪਹਿਲਾਂ।